ਪੂਰੇ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜਪਾਤੇ ਜਾਣੇ।
ਸੋ ਭਰਾਵੋ, ਉਹਦੇ ਨਾਲ 200 ਗੱਡੀ ਦਾ ਕਾਫਲਾ ਫਿਰਦਾ ਹੈ ਜਿਹੜਾ ਕਹਿੰਦਾ ਸੀ ਆਮ ਆਦਮੀ ਹੈ। ਇਹ ਦੂਜੇ ਮੁੱਖ ਮੰਤਰੀਆਂ ਨੂੰ ਵੀ ਲੰਘ ਗਿਆ। ਇਹੋ ਜਿਹੇ ਪਹਿਲਾਂ ਵੀ ਮੁੱਖ ਮੰਤਰੀ ਆਏ ਨੇ Punjab ਦੇ, ਉਹਨਾਂ ਨੇ ਕਿਤੇ ਐ ਨਹੀਂ ਕੀਤਾ ਸੀ ਵੀ ਮੀਟਿੰਗ 'ਚ ਉੱਠ ਕੇ ਭੱਜ ਗਏ ਹੋਣ। ਇਹ ਕਿਰਦਾਰ ਨੰਗਾ ਹੋਇਆ ਆਮ ਆਦਮੀ ਪਾਰਟੀ ਦਾ, ਜਿਹੜੀ ਦਿੱਲੀ 'ਚ ਵੀ ਲੋਕਾਂ ਨੇ ਨਕਾਰੀ ਹੈ ਤੇ Punjab ਦੇ ਵਿੱਚ ਕੰਧ ਤੇ ਲਿਖਿਆ ਸਰਕਾਰ ਪੜ੍ਹ ਲੇ। ਜੇ ਲੋਕਾਂ ਨਾਲ ਜ਼ਬਰ ਕਰਨਗੇ, ਜੇ ਲੋਕਾਂ ਤੇ ਲਾਠੀ ਚਾਰਜ ਕਰਨਗੇ, ਤਾਂ ਆਉਣ ਵਾਲੇ ਦਿਨ ਜਿਹੜੇ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋਈ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ Punjab ਦੇ ਮੁੱਖ ਮੰਤਰੀ ਦੀ।
ਵੀ ਯਾਰ ਐ ਇੱਕ ਜਨਤਕ ਆਗੂਆਂ ਦੇ ਰਾਤ ਨੂੰ ਘਰਾਂ ਜਾ ਕੇ ਛਾਪੇਮਾਰੀ ਕਰਨੀ, ਉਸ ਗੱਲ 'ਚੋਂ ਪੂਰੇ ਪਿੰਡ ਨੇ ਫੈਸਲਾ ਕੀਤਾ। ਫੈਸਲਾ ਕਰਕੇ ਜਾਣੀ ਫੋਰਸ ਦਾ ਘਿਰਾਓ ਕੀਤਾ। ਅਸੀਂ ਆਪਦੇ ਭਰਾ ਮੰਨੇ ਨੇ ਚਾਹ ਪਾਣੀ ਵੀ ਪਿਆਇਆ ਉਹਨਾਂ ਨੂੰ, ਰੋਟੀ ਵੀ ਖਵਾਵਾਂਗੇ। ਜਾਣੀ ਓਨਾ ਚਿਰ ਘਿਰਾਓ ਰਹੂਗਾ ਜਿੰਨਾ ਚਿਰ ਜਿਹੜੇ ਆਗੂ ਫੜੇ ਆ ਬਰਨਾਲੇ ਜ਼ਿਲ੍ਹੇ ਦੇ, ਉਹ ਬਿਨਾਂ ਸ਼ਰਤ ਰਿਹਾ ਨਹੀਂ ਕੀਤੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਮੰਗਾਂ ਨੂੰ ਲੈ ਕੇ ਜਾਣੀ ਸਾਰੇ ਜਥੇਬੰਦੀਆਂ ਵੱਲੋਂ ਫੈਸਲਾ ਤੇ ਲਗਾਤਾਰ ਕੱਲ੍ਹ ਜਾਣੀ ਮੁੱਖ ਮੰਤਰੀ ਨੇ ਮੀਟਿੰਗ ਸੱਦੀ ਸੀ। ਐਸਕੇਐਮ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਨੇ ਉੱਡ ਜਾਣਾ, ਜਾਣੀ ਉਹ ਵੀ ਗੁੱਸੇ ਦੇ ਨਾਲ ਵੀ ਮੈਂ ਤੁਹਾਨੂੰ ਦੇਖੂੰਗਾ। ਜਾਣੀ ਸਾਨੂੰ ਤਲਕੀ ਕੱਲ੍ਹ ਹੀ ਝਲਕ ਦਿੱਤੀ ਜਿਹੜੀ ਮੁੱਖ ਮੰਤਰੀ ਦੀ ਵਾਰਡਿੰਗ ਤੀ। ਪਹਿਲਾਂ ਆਗੂਆਂ ਨੇ ਬੈਠਣ ਵੇਲੇ ਪੁੱਛਿਆ ਵੀ ਸਮਾਂ ਮੇਰੇ ਕੋਲੇ ਵਾਧੂ ਆ, ਚਲੋ ਜੀ ਚਲਾਓ ਗੱਲਬਾਤ। ਜਾਣੀ ਜਦੋਂ 14ਵੇਂ ਵਿਸ਼ੇ ਤੇ ਗੱਲਬਾਤ ਚੱਲੀ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆਇਆ। ਜਾਣੀ ਉਹਨੇ ਕਹਿਤਾ ਵੀ ਯਾਰ ਤੁਸੀਂ ਕਰ ਲਓ ਕਿਵੇਂ ਕਰਨਾ, ਪੰਜ ਵਾਲਾ ਮੋਰਚਾ ਲਾਓਗੇ ਕਿ ਨਹੀਂ ਲਾਓਗੇ? ਜਾਣੀ ਸਾਰੇ ਆਗੂਆਂ ਦਾ ਫੈਸਲਾ ਸੀ ਵੀ ਪੰਜ ਵਾਲਾ ਮੋਰਚਾ ਤਾਂ ਲੱਗੂਗਾ ਜਿੰਨਾ ਚਿਰ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ। ਜਾਣੀ ਉਸ ਤੋਂ ਬਾਅਦ ਐ ਸੀ ਵੀ ਜੇ ਤੁਸੀਂ ਕਰਨਾ ਫਿਰ ਪੰਜ ਵਾਲਾ ਹੀ ਕਰ ਲਓ। ਜਾਣੀ ਮੁੱਖ ਮੰਤਰੀ ਜਦੋਂ ਮੀਟਿੰਗ 'ਚ ਉੱਠ ਕੇ ਵਗ ਗਿਆ, ਉਦੋਂ ਬਾਅਦ ਪਤਾ ਸੀ ਵੀ ਯਾਰ ਉਧਰੋਂ ਭਰਾ ਪੱਤਰਕਾਰ ਪੁੱਛਦੇ ਸੀ ਵੀ ਮੋਰਚੇ ਦਾ ਕੀ ਬਣੂਗਾ। ਜਾਣੀ ਉਹਦੀ ਸਾਡੇ ਸੂਬੇ ਆਗੂ ਦਾ ਬਿਆਨ ਸੀ ਵੀ ਯਾਰ ਮੋਰਚਾ ਤਾਂ ਲੱਗਣਾ, ਪਰ ਸਰਕਾਰ ਦਾ ਕੀ ਫੈਸਲਾ, ਜਿਹੜੇ ਹਿਸਾਬ ਨਾਲ ਮੁੱਖ ਮੰਤਰੀ ਉੱਡਿਆ, ਹੋ ਸਕਦਾ ਰਾਤ ਦੇ ਛਾਪੇਮਾਰੀ ਸ਼ੁਰੂ ਹੋ ਜੇ। ਉਸ ਗੱਲ 'ਚੋਂ ਲੈ ਕੇ ਛਾਪੇਮਾਰੀ ਸ਼ੁਰੂ ਹੋਈ ਹੈ। ਜਾਣੀ ਰਾਤ ਦੇ 1:45 ਵਜੇ ਦੀ ਛਾਪੇਮਾਰੀ ਲੁਧਿਆਣੇ ਹੋਈ, ਇੱਧਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੋਈ। ਜਾਣੀ 4 ਵਜੇ ਸਾਡੇ ਪਿੰਡ ਜਾਣੀ ਬਲਾਕ ਪ੍ਰਧਾਨ ਬਲੌਰ ਦੇ ਬਾਰ 'ਚ ਦੋ ਗੱਡੀਆਂ ਫੋਰਸ ਦੀਆਂ ਆ ਗਈਆਂ ਤੇ ਉਧਰ ਜ਼ਿਲ੍ਹੇ ਦੇ ਖਜ਼ਾਨਚੀ ਨੇ ਭਗਤ ਸਿੰਘ ਉਹਨਾਂ ਦੇ। ਜਾਣੀ ਉਸ ਤੋਂ ਬਾਅਦ ਸਾਡਾ ਰਾਬਤਾ ਹੋਇਆ। ਰਾਬਤਾ ਹੋ ਕੇ ਜਾਣੀ ਜਦੋਂ ਸਾਨੂੰ ਆਇਆ ਹੋਇਆ ਵੀ ਯਾਰ ਐਡੇ ਅਸੀਂ ਗੈਂਗਸਟਰ ਨਹੀਂ, ਨਾ ਅਸੀਂ ਕੋਈ ਨਸ਼ਾ ਤਸਕਰਾਂ, ਵੀ ਯਾਰ ਐ ਇੱਕ ਜਨਤਕ ਆਗੂਆਂ ਦੇ ਰਾਤ ਨੂੰ ਘਰਾਂ ਜਾ ਕੇ ਛਾਪੇਮਾਰੀ ਕਰਨੀ, ਉਸ ਗੱਲ 'ਚੋਂ ਪੂਰੇ ਪਿੰਡ ਨੇ ਫੈਸਲਾ ਕੀਤਾ। ਫੈਸਲਾ ਕਰਕੇ ਜਾਣੀ ਫੋਰਸ ਦਾ ਘਿਰਾਓ ਕੀਤਾ। ਅਸੀਂ ਆਪਦੇ ਭਰਾ ਮੰਨੇ ਨੇ ਚਾਹ ਪਾਣੀ ਵੀ ਪਿਆਇਆ ਉਹਨਾਂ ਨੂੰ, ਰੋਟੀ ਵੀ ਖਵਾਵਾਂਗੇ। ਜਾਣੀ ਓਨਾ ਚਿਰ ਘਿਰਾਓ ਰਹੂਗਾ ਜਿੰਨਾ ਚਿਰ ਜਿਹੜੇ ਆਗੂ ਫੜੇ ਆ ਬਰਨਾਲੇ ਜ਼ਿਲ੍ਹੇ ਦੇ, ਉਹ ਬਿਨਾਂ ਸ਼ਰਤ ਰਿਹਾ ਨਹੀਂ ਕੀਤੇ ਜਾ ਰਹੇ।
ਮੇਰੇ ਬਾਰ ਚ ਆਈ ਹੈ ਭਗਤ ਛੰਨਾ ਦੇ ਤੇ ਹੋਰ ਵੀ ਸਾਰੇ Punjab 'ਚ ਹੀ ਜਾਣੀ ਦੀ 1:30-2 ਵਜੇ ਛਾਪੇ ਪਏ ਨੇ ਆਗੂਆਂ ਤੇ, ਸਾਰੀਆਂ ਜਥੇਬੰਦੀਆਂ ਦੇ ਆਗੂਆਂ ਤੇ, ਜਿਹੜੇ ਐਸਕੇਐਮ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਸਰਕਾਰ ਦੇ ਖਿਲਾਫ ਮੋਰਚਾ ਲਾਉਣ ਜਾ ਰਹੀਆਂ ਸੀ। ਕੱਲ੍ਹ ਤੁਹਾਡੇ ਸਾਹਮਣੇ ਹੀ ਹੈ, ਮੁੱਖ ਮੰਤਰੀ ਮੀਟਿੰਗ ਤੋਂ ਉੱਠ ਕੇ ਭੱਜਿਆ, ਕਿਵੇਂ ਤਲਖੀ ਦੇ ਵਿੱਚ ਭੱਜਿਆ। ਇੱਕ Punjab ਦਾ ਮੁੱਖ ਮੰਤਰੀ ਹੋਵੇ ਤੇ ਇਹੋ ਜਿਹੀਆਂ ਗੱਲਾਂ ਕਰੇ, ਸੋਭਾ ਨਹੀਂ ਦਿੰਦੀਆਂ। ਸੋ ਜਿਹੜੀਆਂ ਮੰਗਾਂ ਪਹਿਲਾਂ ਵੀ 23 ਦੇ ਵਿੱਚ ਇਹਨਾਂ ਨੇ ਮੰਨੀਆਂ ਹੋਈਆਂ ਨੇ, ਜਾਂ ਜਿਹੜੀਆਂ ਹੁਣ ਵੀ ਮੰਗਾਂ ਨੇ ਕਰਜ਼ੇ ਸੰਬੰਧੀ, ਖੇਤੀ ਖਰੜ ਹੈ ਜਾਂ ਖੇਤੀ ਨੀਤੀ ਹੈ ਜਾਂ ਮਜ਼ਦੂਰਾਂ ਕਿਸਾਨਾਂ ਦੇ ਜਿਹੜੀਆਂ ਜਾਇਜ਼ ਮੰਗਾਂ ਨੇ, ਰੁਜ਼ਗਾਰ ਦੀ ਮੰਗ ਹੈ ਜਾਂ ਕੋਈ ਹੋਰ ਵੀ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਸੰਬੰਧੀ ਮੋਰਚਾ ਲੱਗਣਾ ਸੀ ਸਾਡਾ। ਅੱਜ ਵੱਡੀ ਪੱਧਰ ਤੇ ਟਰਾਲੀਆਂ ਸਾਡੀਆਂ ਤਿਆਰ ਨੇ, ਅਸੀਂ ਚੰਡੀਗੜ੍ਹ ਪਹੁੰਚਾਂਗੇ। ਚੰਡੀਗੜ੍ਹ ਹਰ ਹਾਲਤ ਮੋਰਚਾ ਲਾਵਾਂਗੇ। ਜਥੇਬੰਦੀਆਂ ਦੀ ਮੀਟਿੰਗ ਸ਼ੁਰੂ ਹੋਈ ਹੋਈ ਹੈ, ਹਰ ਹਾਲਤ ਅਸੀਂ ਉਹ ਪ੍ਰੋਗਰਾਮ ਨੂੰ ਲਾਗੂ ਕਰਾਂਗੇ। ਪਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਮੈਂ Punjab ਦਾ ਆਮ ਮੁੱਖ ਮੰਤਰੀ ਹਾਂ, ਮੈਂ ਆਮ ਆਦਮੀ ਦਾ ਲੋਕਾਂ ਦਾ ਮੁੱਖ ਮੰਤਰੀ ਹਾਂ, ਮੈਂ ਸੱਥਾਂ 'ਚੋਂ ਸਰਕਾਰ ਚਲਾਊਂਗਾ, ਮੈਂ ਸਰੈਸਰ ਮੂਹਰੇ ਪੈਂਦਾ ਰਿਹਾ ਇੰਜਣ ਦੇ, ਮੈਂ ਜੈਨ ਡੋਰੀਆਂ ਪਾਉਂਦਾ ਰਿਹਾ। ਸੋ ਭਰਾਵੋ, ਉਹਦੇ ਨਾਲ 200 ਗੱਡੀ ਦਾ ਕਾਫਲਾ ਫਿਰਦਾ ਹੈ ਜਿਹੜਾ ਕਹਿੰਦਾ ਸੀ ਆਮ ਆਦਮੀ ਹੈ। ਇਹ ਦੂਜੇ ਮੁੱਖ ਮੰਤਰੀਆਂ ਨੂੰ ਵੀ ਲੰਘ ਗਿਆ। ਇਹੋ ਜਿਹੇ ਪਹਿਲਾਂ ਵੀ ਮੁੱਖ ਮੰਤਰੀ ਆਏ ਨੇ Punjab ਦੇ, ਉਹਨਾਂ ਨੇ ਕਿਤੇ ਐ ਨਹੀਂ ਕੀਤਾ ਸੀ ਵੀ ਮੀਟਿੰਗ 'ਚ ਉੱਠ ਕੇ ਭੱਜ ਗਏ ਹੋਣ। ਇਹ ਕਿਰਦਾਰ ਨੰਗਾ ਹੋਇਆ ਆਮ ਆਦਮੀ ਪਾਰਟੀ ਦਾ, ਜਿਹੜੀ ਦਿੱਲੀ 'ਚੋਂ ਵੀ ਲੋਕਾਂ ਨੇ ਨਕਾਰੀ ਹੈ ਤੇ Punjab ਦੇ ਵਿੱਚ ਕੰਧ ਤੇ ਲਿਖਿਆ ਸਰਕਾਰ ਪੜ੍ਹ ਲੇ। ਜੇ ਲੋਕਾਂ ਨਾਲ ਜ਼ਬਰ ਕਰਨਗੇ, ਜੇ ਲੋਕਾਂ ਤੇ ਲਾਠੀ ਚਾਰਜ ਕਰਨਗੇ, ਤਾਂ ਆਉਣ ਵਾਲੇ ਦਿਨ ਜਿਹੜੇ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋਈ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ Punjab ਦੇ ਮੁੱਖ ਮੰਤਰੀ ਦੀ। ਉਹ ਪਿੰਡ ਨੇ ਜਦੋਂ ਪਤਾ ਲੱਗ ਗਿਆ, ਰੌਲਾ ਪੈ ਗਿਆ, ਉਹ ਇਸ ਕਰਕੇ ਸਾਰੇ ਤੜਕੇ ਵੱਡੀ ਪੱਧਰ ਤੇ ਤੜਕੀ ਸਾਰੇ ਲੋਕ ਆ ਗਏ, ਇਸ ਕਰਕੇ ਘਿਰਾਓ ਸ਼ੁਰੂ ਹੋ ਗਿਆ। ਜਾਂ ਦਰਸ਼ਨ ਸਿੰਘ ਭੈਣੀ ਮਹਾਰਾਜ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਘਰੋਂ ਚੱਕੇ ਨੇ, ਜਾਂ ਸਾਡੇ ਜੱਜ ਸਿੰਘ ਗਹਿਲਾ ਨੇ ਜਿਹੜੇ ਬਲਾਕ ਮਹਿਲ ਕਲਾਂ ਦੇ, ਉਹ ਵੀ ਚੱਕੇ ਨੇ। ਸੋ ਐ ਲਗਾਤਾਰ ਹੋਰ ਵੀ Punjab ਦੇ ਵਿੱਚ ਛਾਪੇਮਾਰੀ ਹੋਈ ਹੈ। ਜਿੰਨਾ ਚਿਰ ਆਗੂਆਂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਇਹ ਜਿਹੜਾ ਸਾਡਾ ਮੋਰਚਾ ਜ਼ਿਲ੍ਹੇ ਦਾ ਬਣ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ, ਇਹ ਜਾਰੀ ਰਹੂਗਾ। ਜਿਵੇਂ ਜਿਵੇਂ ਸਾਡੇ ਸੂਬੇ ਦੀ ਸਾਨੂੰ ਦੱਸਣਗੇ ਕਿੱਧਰ ਨੂੰ ਜਾਣਾ, ਕੀ ਕਰਨਾ, ਉਹ ਅਗਲਾ ਪ੍ਰੋਗਰਾਮ ਹੋਊਗਾ। ਇਹ ਮੋਰਚਾ ਹੁਣ ਕੇਰਾਂ ਇੱਥੇ ਚੱਲੂਗਾ।
ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ 5 ਮਾਰਚ ਨੂੰ ਪੱਕੇ ਮੋਰਚੇ ਲੱਗਣੇ ਸੀ ਚੰਡੀਗੜ੍ਹ ਦੇ ਵਿੱਚ, ਲੱਗਣਗੇ ਵੀ, ਪਰ ਪੁਲਿਸ ਨੂੰ, ਇੱਥੋਂ ਦੀ ਸਰਕਾਰ ਨੂੰ ਇਸ ਗੱਲ ਦਾ ਭੁਲੇਖਾ ਸੀ ਵੀ ਇਹਨਾਂ ਦੇ ਜਿਹੜੇ ਆਗੂਆਂ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਈਏ ਜਾਂ ਉਹਨਾਂ ਦੀ ਫੜੋ ਫੜੀ ਕਰ ਲਈਏ ਤਾਂ ਇਹ ਲੋਕ ਡਰ ਜਾਣਗੇ, ਤਾਂ ਇਹ ਘਰੋਂ ਤੋਂ ਬਾਹਰ ਨਹੀਂ ਨਿਕਲਣਗੇ। ਪਰ ਇਹਨਾਂ ਨੂੰ ਇਸ ਭੁਲੇਖਾ ਜਾਣ ਦੀ ਫਤਿਹਗੜ੍ਹ ਛੰਨਾ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਕੱਢ ਦਿੱਤਾ, ਕਿਉਂਕਿ ਆਈ ਪੁਲਿਸ ਆ ਜਿਹੜੀ ਗ੍ਰਿਫਤਾਰ ਕਰਨ ਆਈ ਸੀ, ਉਹ ਪੁਲਿਸ ਦਾ ਹੀ ਘਿਰਾਓ ਕੀਤਾ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ। ਤੇ ਜਦੋਂ 4:30 ਵਜੇ ਇਹਨਾਂ ਨੇ ਹੂਟਰ ਮਾਰ ਕੇ ਲੋਕਾਂ ਦੇ ਘਰਾਂ 'ਚ ਵੜੇ, ਪਰ ਲੋਕਾਂ ਨੇ ਜਦੋਂ ਇਹਨਾਂ ਵੱਡੀ ਪੱਧਰ ਤੇ ਤਾਦਾਦ ਦੇ ਵਿੱਚ ਪਹਿਲਾਂ ਇਕੱਲੀ ਫਤਿਹਗੜ੍ਹ ਛੰਨਾ ਨੇ ਘਿਰਾਓ ਕੀਤਾ, ਸਮੇਤ ਸਾਡੀਆਂ ਮਾਵਾਂ ਭੈਣਾਂ ਨੇ ਤੇ ਮਜ਼ਦੂਰਾਂ ਨੇ, ਫਿਰ ਨਾਲ ਦੇ ਗੁਆਂਢੀ ਪਿੰਡ ਜਾਣ ਦੀ ਜਿਹੜੇ ਆਗੂ ਨੇ ਉਹ ਦਬਾ ਦਬ ਮੌਕੇ ਦੀ ਕਾਲ ਸੁਣ ਕੇ ਨਾਲ ਦੀ ਨਾਲ ਪਹੁੰਚ ਗਏ ਨੇ। ਇਹ ਸਰਕਾਰ ਨੂੰ ਭੁਲੇਖਾ ਗਾ ਜਿਹੜਾ ਵੀ ਅਸੀਂ ਸ਼ਾਇਦ ਉਹ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਉਹਨੂੰ ਫੇਲ ਕਰ ਦਿਆਂਗੇ, ਪਰ ਲੋਕ ਇੱਕ ਚੰਡੀਗੜ੍ਹ ਦੀ ਬਜਾਏ ਖਬਰ ਨਹੀਂ ਕਿੰਨੇ ਕੁ ਚੰਡੀਗੜ੍ਹ ਬਣਾ ਦੇਣਗੇ। ਤੇ ਕਈ ਸਾਡੇ ਆਗੂ ਦਰਸ਼ਨ ਭੈਣੀ ਮਹਾਰਾਜ ਵਰਗੇ ਜਾਣ ਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਉਦੋਂ ਤੱਕ ਮੋਰਚਾ ਚੱਲਦਾ ਰਹੂ ਜਦ ਤੱਕ ਸਾਡੇ ਆਗੂ ਰਿਹਾ ਨਹੀਂ ਕੀਤੇ ਜਾਂਦੇ, ਤੇ ਚੰਡੀਗੜ੍ਹ ਹਰ ਹਾਲਤ ਜਾਵਾਂਗੇ।